ਜਿਹੜੀ ਸਿੱਖ ਕੌਮ ਦੇ ਆਗੂ ਬਾਬਾ ਦੀਪ Singh ਦੀ ਥਾਂ ਤੇ ਬੈਠੇ ਬੰਦੇ ਦੀ ਸਿਫਤ ਦੇ ਵਿੱਚ ਸਾਨੂੰ ਇਹ ਕਹਿਣਾ ਪੈ ਰਿਹਾ ਵੀ ਦੇਖੋ ਉਹ ਕਿਰਦਾਰ ਦਾ ਬਹੁਤ ਚੰਗਾ ਸੀ। ਹਰਦੂ ਲਾਹਣਤ ਨਹੀਂ ਸਾਡੇ, ਉੱਥੇ ਵੀ ਸੰਭਾਵਨਾ ਹੈਗੀ ਆ ਉਹਦੇ ਜਾਣੀ ਕਿਰਦਾਰ ਤੋਂ ਡਿੱਗਣੇ ਦੀ। ਅਸੀਂ ਕਹਿਣਾ ਕੀ ਆ, ਸਿਫਤ ਕੀ ਕਰਨੀ ਆ, ਸੋਚਣਾ ਚਾਹੀਦਾ।
ਵਿੱਚ ਕੌਮ ਪ੍ਰਤੀ ਬੇਈਮਾਨੀ ਕੋਈ ਨਹੀਂ ਸੀ। ਤਾਂ ਫਿਰ ਜਦੋਂ ਸੰਤ ਜਰਨੈਲ Singh
ਨਹੀਂ, ਕੌਮ ਪ੍ਰਤੀ ਬੇਈਮਾਨੀ ਕਿੱਦਾਂ ਪਰਿਭਾਸ਼ਿਤ ਕਰੋਗੇ ਤੁਸੀਂ? ਫੇਰ ਇੱਕ ਵਾਰੀ ਨਾ ਉਹ ਪੋਲੀਟੀਕਲ ਪਾਰਟੀ ਦਾ ਲੀਡਰ, ਨਾ ਉਹ MLA, ਨਾ ਉਹ Emm Pee, ਨਾ ਕੋਈ ਅਹੁਦਾ, ਨਾ ਕੋਈ ਚੇਅਰਮੈਨ ਨਹੀਂ ਉਹਦੇ ਕੋਲ। ਮਤਲਬ ਕੌਮ ਪ੍ਰਤੀ ਉਹਦੇ ਕੋਲ ਹੱਕ ਕੀ ਸੀਗੇ ਉਸ ਵੇਲੇ? ਸਰਕਾਰ ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਗੱਲ ਕਰਦੀ ਸੀ, ਉਹਨੂੰ ਤਾਂ ਬਿਠਾਇਆ ਹੀ ਉੱਥੇ ਇਸ ਕਰਕੇ ਗਿਆ ਸੀ ਵਿਘਨ ਪਾਉਣ ਦੇ ਲਈ। ਜਿਹੜੇ ਐਂਗਲ ਤੋਂ ਜਿਹੜੀਆਂ ਐਨਕਾਂ ਲਾ ਕੇ ਤੁਸੀਂ ਦਿਖਾਉਣਾ ਚਾਹੁੰਦੇ ਨਾ, Udoke ਵਰਗਿਆਂ ਨੂੰ ਬੇਨਤੀ ਆ, ਜਿਹੜੀਆਂ ਐਨਕਾਂ ਲੋਕਾਂ ਦੀ ਅੱਖਾਂ ਤੇ ਲਾ ਕੇ ਤੁਸੀਂ ਵੱਖਰੇ ਰੰਗ ਦਿਖਾਉਣਾ ਚਾਹੁੰਦੇ ਆ, ਠੀਕ ਆ, ਥਾਂ ਸਿਰ ਰਹਿਣ ਦਿਓ ਜਿੱਥੇ ਹੈਗਾ, ਉਹਨੂੰ ਗੁਰੂ ਸਾਹਿਬ ਦੀ ਥਾਂ ਨਾ ਬਿਠਾ ਲਓ ਉਹਨੂੰ, ਐਡੀਆਂ ਐਡੀਆਂ ਐਡੇ ਐਡੇ ਸਿਫਤਾਂ ਨਾ ਐਡੀਆਂ ਕਰੋ ਉਹਦੀਆਂ, ਠੀਕ ਹੈ।
ਤਾਂ ਅਸੀਂ ਇਹ ਇੱਕ ਰੂਹਾਨੀਅਤ ਵਾਲਾ ਰੂਪ ਵੇਖਦੇ ਹਾਂ ਇਸ ਸਮੁੱਚੀ ਸਦੀ ਦੇ ਵਿੱਚ, ਤਾਂ ਇਹ ਮੰਨ ਕੇ ਚੱਲਣਾ ਪਊਗਾ ਕਿ ਰਾਸ਼ਟਰੀ ਪੱਧਰ ਤੇ ਨਹੀਂ ਬਲਕਿ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਵੀ ਜਦੋਂ ਵਿਸ਼ਵ ਵਿਆਪੀ ਵਰਤਾਰਿਆਂ ਦੀ ਗੱਲ ਹੁੰਦੀ ਹੈ ਤੇ ਸੰਤ ਜਰਨੈਲ Singh ਦੀ ਸ਼ਖਸੀਅਤ ਨੂੰ ਮਨਫੀ ਕਰਕੇ ਨਹੀਂ ਵੇਖਿਆ ਜਾ ਸਕਦਾ।
ਕੀ ਮਤਲਬ ਰੂਹਾਨੀਅਤ ਕੀ ਗੱਲ ਬਣੀ ਇਹ ਵੀ ਉਹਨੂੰ ਪੜ੍ਹਾਈ ਲਿਖਾਈ ਦੇ ਐਂਗਲ ਤੋਂ ਕਹਿੰਦਾ ਬੇਸ਼ੱਕ ਉਹ ਥੱਲੇ ਸੀਗਾ, ਪੋਲੀਟਿਕਸ ਦੀ ਉਹਨੂੰ ਸੂਝ-ਬੂਝ ਨਹੀਂ ਸੀ, ਠੀਕ ਆ, ਪਰ ਜਦੋਂ ਰੂਹਾਨੀਅਤ ਪੱਧਰ ਤੋਂ ਦੇਖਣਾ ਪੈਣਾ, ਰੂਹਾਨੀਅਤ ਪੱਖ ਤੋਂ ਦੇਖਣਾ ਪੈਣਾ, ਫਿਰ ਅੰਤਰਰਾਸ਼ਟਰੀ ਪੱਧਰ ਦੀ ਜਦੋਂ ਰੂਹਾਨੀਅਤ ਦੀ ਗੱਲ ਆਉਣੀ ਆ, ਉਹਨੂੰ ਭਿੰਡਰਾਂ ਵਾਲਾ ਮਨਫੀ ਨਹੀਂ ਕੀਤਾ ਜਾ ਸਕਦਾ। ਕਿ ਹੈ ਇਹਦੇ ਮੂੰਹ 'ਚ ਰੇਤ ਪਾਉਣੇ ਵਾਲੀ ਗੱਲ ਕਿ ਨਹੀਂ ਹੁੰਦਾ? ਵੀ ਰੂਹਾਨੀਅਤ ਦੇ ਅਰਥ ਕੀ ਆ ਤੁਹਾਡੇ? ਵੀ ਕਿਸੇ ਸੈਂਟਰ ਦੇ ਵੱਲੋਂ ਕਹੇ ਹੋਏ ਤੇ ਉੱਥੇ ਬੈਠ ਕੇ ਕਦੇ ਇਹਨਾਂ ਨੇ ਇਮਾਨਦਾਰੀ ਨਾਲ ਸੋਚਿਆ ਵੀ ਇੱਕ ਗੱਲ ਤਾਂ ਜਸਟੀਫਾਈ ਕਰ ਦਈਏ ਵੀ ਦਰਬਾਰ ਸਾਹਿਬ ਦੇ ਅੰਦਰ 150, 200, 250, 300 ਬੰਦੇ ਨੂੰ ਲੈ ਕੇ, ਜਿਹਦੇ ਤੇ ਅਧਿਕਾਰ ਕੋਈ ਨਹੀਂ ਦਰਬਾਰ ਸਾਹਿਬ ਤੇ, ਉਹਦਾ ਸੈਂਟਰ ਦਾ ਕਾਨੂੰਨ ਆ ਜਿਹਦੇ ਅੰਡਰ ਆ ਸ਼੍ਰੋਮਣੀ ਕਮੇਟੀ। ਸ਼੍ਰੋਮਣੀ ਕਮੇਟੀ ਦੇ ਅਜਲਾਸ ਦੀ ਕੋਈ ਵੀ ਅਜਲਾਸ ਉਹਦਾ ਕੋਈ ਮੀਟਿੰਗ DC ਦੀ ਹਾਜ਼ਰੀ ਤੋਂ ਬਿਨਾਂ ਕੰਪਲੀਟ ਨਹੀਂ ਹੋ ਸਕਦਾ, ਉਹਦੇ ਅੰਡਰ ਆ। ਤੇ ਉਸ ਬਿਲਡਿੰਗ ਵਿੱਚ ਬੈਠਾ ਹੋਇਆ ਬੰਦਾ ਇਹ ਕਹਿ ਰਿਹਾ ਵੀ 1 ਲੱਖ ਬੰਦਾ ਮਿਲਟਰੀ ਦਾ ਮਾਰ ਦਿੱਤਾ, ਅਸੀਂ ਕਹਿੰਦੇ ਆ ਰੂਹਾਨੀਅਤ ਦਾ ਪੱਧਰ ਉਹਦਾ ਬਹੁਤ ਉੱਚਾ ਸੀ।
ਦਿੱਲੀ ਤੋਂ ਮੁੜ ਕੇ ਆਉਣਾ, ਬੰਬੇ ਤੋਂ ਮੁੜ ਕੇ ਆਉਣਾ, ਹਰਿਆਣੇ ਦੇ ਵਿੱਚ ਜਦੋਂ ਅਗਜਨੀ ਗੁਰਦੁਆਰੇ ਦੇ ਅੱਗਾਂ ਲੱਗੀਆਂ ਉਸ ਵੇਲੇ ਉੱਥੋਂ ਨਿਕਲ ਜਾਣਾ, ਉਹਦਾ ਕਤਲ ਕੇਸ ਪਿਆ, ਪੁਲਿਸ ਫੜਨਾ ਚਾਹੁੰਦੀ ਆ ਤਾਂ ਉਹ ਇਹ ਕਹਿਣਾ ਵੀ ਮੈਂ ਫਲਾਨੀ ਤਰੀਕ ਨੂੰ ਇਸ ਦਿਨ ਮੈਂ ਇਸ ਥਾਂ ਤੇ ਗ੍ਰਿਫਤਾਰੀ ਦਊਂਗਾ। ਇਹ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੁੰਦਾ, ਠੀਕ ਹੈ। ਇਹਨੂੰ ਐਵੇਂ ਵੱਡਾ ਬਣਾ ਕੇ ਨਾ ਕਰੀਏ। ਹਾਂਜੀ,
ਮੈਂ ਇੱਕ ਗੱਲ ਕਹਾਂਗਾ, ਸਭ ਕੁਝ ਸੀ ਜੋ ਕੁਝ ਮੈਂ ਕਿਹਾ ਹੈ, ਪਰ ਉਹਨਾਂ ਦੀ ਸੋਚ ਬੜੀ ਲਿਮਿਟਿਡ ਸੀ, ਬੜੀ ਛੋਟੇ ਦਰਜੇ ਦੀ ਸੀ।
ਹਾਂਜੀ, ਉਹ ਅੰਕਲ ਲਾਸਟ ਤੇ ਤੁਸੀਂ।
ਆਹ ਸੁਣ ਲਓ ਬ੍ਰਿਗੇਡੀਅਰ ਦੀ ਸਟੇਟਮੈਂਟ, ਠੀਕ ਹੈ ਜੀ।
ਉਹਨਾਂ ਦਾ
ਉਹ ਮੋਰੇ ਹੁਣ ਕਹਿ ਰਿਹਾ ਵੀ ਉਹਦੀ ਸੋਚ ਬਹੁਤ ਲਿਮਟਿਡ ਸੀ। ਤੇ ਉਹ ਕਹਿੰਦਾ ਰੂਹਾਨੀਅਤ, ਉਦੋਂ ਕਿ ਕਹਿੰਦਾ ਪਰ ਰੂਹਾਨੀਅਤ ਜਿਹੜੀ ਆ ਉਹਦੀ ਉਸ ਪੱਖ ਤੋਂ ਦੇਖਿਆ ਜਦੋਂ ਅੰਤਰਰਾਸ਼ਟਰੀ ਪੱਧਰ ਦੀ ਗੱਲ ਆਉਣੀ ਆ ਤੇ ਉਹਦੀ ਥਾਂ ਮਤਲਬ ਇਹ ਭਿੰਡਰਾਂਵਾਲਾ ਰੂਹਾਨੀਅਤ ਪੱਖ ਤੋਂ ਅੰਤਰਰਾਸ਼ਟਰੀ ਪੱਧਰ ਤੇ ਦੁਨੀਆ ਦਾ ਵੱਡਾ ਲੀਡਰ ਸੀ, ਵੱਡਾ ਆਗੂ ਸੀ। ਉਹ ਪਤਾ ਨਹੀਂ ਕਿਹੜੀ ਰੂਹਾਨੀਅਤ ਹੈ ਇਹਨਾਂ ਦੀ।
ਵਿਜ਼ਨ ਜਿਹਨੂੰ ਕਹਿੰਦੇ ਆ, ਉਹਨਾਂ ਦਾ ਵਿਜ਼ਨ ਚੌੜਾ ਨਹੀਂ ਸੀ। ਤੁਸੀਂ ਸਮਝਦੇ ਹੋ ਕਿ
ਮਤਲਬ ਦੂਰ ਅੰਦੇਸ਼ੀ ਨਹੀਂ ਸੀ, ਠੀਕ ਹੈ।
ਕਹਿੰਦੇ ਨੇ ਜਿੱਥੇ ਅਸਮਾਨ ਤੇ ਜ਼ਮੀਨ ਮਿਲਦੇ ਨਜ਼ਰ ਆਉਂਦੇ ਨੇ, ਕਿ ਉਹਨੂੰ ਕਹਿੰਦੇ ਨੇ ਦਾਇਰਾ, ਸੋਚਣ ਦਾ ਦਾਇਰਾ ਲਿਮਿਟਿਡ ਸੀ। ਉਹ ਸਿਰਫ ਆਪਣੀ ਕੌਮ ਦੇ ਬਾਰੇ ਸੋਚ ਸਕਦੇ ਸੀ। ਬੰਦੇ ਨੂੰ ਅਗਰ ਆਪਣੀ ਕੌਮ ਤੋਂ ਥੋੜ੍ਹਾ ਜਿਹਾ ਉੱਪਰ।
ਨਹੀਂ, ਕੌਮ ਦੇ ਬਾਰੇ ਵੀ ਯਾਰ ਸਾਨੂੰ ਇਹ ਨਹੀਂ ਸਮਝ ਆਈ, Dasam Granth ਨੂੰ ਉਹਨੇ ਕੌਮ ਦੇ ਬਾਰੇ, ਗੁਰੂ ਸਾਹਿਬ ਦੇ ਬਾਰੇ ਵੀ ਕੀ ਸੋਚਿਆ ਉਹਨੇ? ਅੱਜ ਨਹੀਂ ਹੈਗਾ। ਜਿਹੜੇ ਬੰਦੇ ਭਿੰਡਰਾਂਵਾਲੇ ਦੀ ਸਪੋਰਟ ਕਰਨੇ ਵਾਲੇ ਆ, ਜੇ ਤੁਹਾਡੇ ਕੋਲ ਕੋਈ ਇੱਦਾਂ ਦੀ ਐਗਜ਼ਾਮਪਲ ਹੈਗੀ ਆ ਵੀ ਆਹ ਕੰਮ ਕੌਮ ਦੇ ਲਈ ਬਹੁਤ ਵਧੀਆ ਕੀਤਾ, ਵੀ ਪੰਜਾਬੀਆਂ ਦੀ ਪੰਜਾਬੀ ਕਿਸਾਨੀ ਦੇ ਬਾਰੇ ਕੋਈ ਕਾਨੂੰਨ ਪਾਸ ਕਰਵਾਇਆ ਹੋਵੇ ਕਹਿ ਕੇ, ਕੋਈ ਦੋ ਚਾਰ ਨਹਿਰਾਂ ਖੁਦਵਾਈਆਂ ਹੋਣ, ਕੋਈ ਕਾਲਜ ਯੂਨੀਵਰਸਿਟੀ ਅੰਤਰਰਾਸ਼ਟਰੀ ਪੱਧਰ ਤੇ ਕੋਈ ਸਿੱਖਾਂ ਦੇ ਲਈ ਕੋਈ ਮਤਲਬ ਕੌਮ ਬਾਰੇ ਕੀ ਸੋਚਿਆ। ਹੁਣ ਇਹ ਕਹਿਣਾ ਵੀ ਜੇ ਸਾਡੇ ਦੋ ਬੰਦੇ ਸਾਡੀ ਗੱਡੀ ਨਾ ਛੱਡੀ ਤਾਂ 5000 ਹਿੰਦੂ ਵੱਢੂ ਸ਼ਾਮ ਤੇ, ਇਹ ਕਹਿਣਾ ਵੀ ਜੇ ਅਟੈਕ ਹੋਇਆ ਤਾਂ 1 ਲੱਖ ਮਿਲਟਰੀ ਦਾ ਬੰਦਾ ਅਟੈਕ ਹੋਇਆ, ਨੁਕਸਾਨ ਤਾਂ ਸਾਰੀ ਕੌਮ ਦਾ ਹੋਇਆ। ਦਰਬਾਰ ਸਾਹਿਬ ਤੇ ਗੋਲੀਆਂ ਹੋਈਆਂ, ਉਹ ਕੌਮ ਬਾਰੇ ਸੋਚਿਆ? ਜਦੋਂ ਪਤਾ ਲੱਗ ਗਿਆ ਵੀ ਮਿਲਟਰੀ ਲੱਗ ਗਈ ਆ, ਸਵੇਗ ਨੇ ਸਮਝਾਇਆ ਨਾ ਵੀ ਮਿਲਟਰੀ ਕੀ ਕੀ ਕਰਦੀ ਹੁੰਦੀ ਹੈ। ਸਾਨੂੰ ਤੁਹਾਨੂੰ ਇਸ ਗੱਲੋਂ ਇੱਦਾਂ ਸਮਝ ਨਹੀਂ ਆਉਂਦੀ ਵੀ ਜਿਹੜਾ ਸਵੇਗ ਸਿੰਘ ਪਾਕਿਸਤਾਨ ਦੇ 90,000 ਬੰਦੇ ਦੇ ਹਥਿਆਰ ਸਟਾਉਣ ਵੇਲੇ ਅਰੋੜੇ ਦੇ ਨਾਲ ਸੀ, ਉਹਨੂੰ ਪਤਾ ਨਹੀਂ ਸੀ ਇੰਡੀਆ ਦੀ ਮਿਲਟਰੀ ਦੀ ਤਾਕਤ ਕੀ ਹੈ।
ਯਾਨੀ ਇੰਡੀਆ ਦੀ ਮਿਲਟਰੀ ਜੇ 71 ਵਿੱਚ ਬੰਗਲਾਦੇਸ਼ ਬਣਨ ਵੇਲੇ ਇੱਕ ਸਾਲ ਪਹਿਲਾਂ, 8-9 ਮਹੀਨੇ ਪਹਿਲਾਂ, 70 ਦੇ ਐਂਡ ਵਿੱਚ ਪਾਕਿਸਤਾਨ ਦੀ ਇਲੈਕਸ਼ਨ ਹੁੰਦੀ ਆ, ਜਿੱਥੇ ਬੰਗਲਾਦੇਸ਼ ਵਾਲਾ ਪਾਸਾ ਜਿਹੜਾ ਪਾਕਿਸਤਾਨ ਆ ਉਹ ਜ਼ਿਆਦਾ ਸੀਟਾਂ ਲੈ ਕੇ ਜਿੱਤ ਜਾਂਦਾ ਉਹ, ਠੀਕ ਹੈ। ਪਾਕਿਸਤਾਨ ਮਿਲਟਰੀ ਲਾ ਦਿੰਦਾ ਉਹਦੇ ਉੱਤੇ। ਉਸ ਮਾਹੌਲ ਨੂੰ ਦੇਖ ਕੇ ਇੰਦਰਾ ਗਾਂਧੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ 72 ਵਿੱਚ ਹੋਣੀ ਸੀ, ਉਹਨੂੰ ਇੱਕ ਸਾਲ ਪਹਿਲਾਂ ਕਰਾ ਲੈਂਦੀ। ਪੀਕ ਤੇ ਸੀ, ਰਿਕਾਰਡ ਤੋੜ ਜਿੱਤ ਹੁੰਦੀ ਹੈ ਉਹਦੀ। ਪਹਿਲਾਂ ਤੋਂ ਪਲਾਨ ਬਣਾ ਕੇ ਬੈਠੀ ਸੀ, ਕਿਉਂਕਿ 2-3 ਸਾਲ ਤੋਂ ਸੁਬੇਗ Singh ਹੁਣੀ ਜਾ ਕੇ ਉੱਥੇ ਕੰਮ ਕਰ ਰਹੇ ਸੀ। ਕਾਂਗਰਸ ਦੇ ਵਿੱਚ ਜਿਹੜੀ ਅੰਦਰੂਨੀ ਲੜਾਈ ਸੀ, ਜਿਹੜਾ ਉਹਦੀ ਕੋਸ਼ਿਸ਼ ਸੀ ਤਾਕਤ ਦਾ ਕੇਂਦਰੀਕਰਨ ਕਰਨ ਦੀ, ਉੱਥੇ ਵੱਡੇ ਲੀਡਰਾਂ ਨਾਲ ਝਗੜ ਰਹੀ ਸੀ। ਰਾਸ਼ਟਰਪਤੀ ਤੱਕ ਆਪਣੀ ਮਰਜ਼ੀ ਦਾ ਬਣਾਉਂਦੀ ਹੈ, ਸੁਪਰੀਮ ਕੋਰਟ ਦੇ ਜੱਜਾਂ ਤੱਕ ਜਾਂਦੀ, ਸੰਵਿਧਾਨ ਦੀਆਂ ਸੋਧਾਂ ਤੱਕ ਜਾਂਦੀ ਹੈ। ਉਹ ਸਾਰਾ ਕੁਝ ਕਰਨ ਲਈ ਜਦੋਂ ਉਹਨੂੰ ਪਤਾ ਵੀ ਆਹ ਟਾਈਮ ਜਿਹੜਾ ਇਸ ਵੇਲੇ ਪੂਰਾ ਮੇਰਾ ਜੋਬਨ ਦਾ ਟਾਈਮ ਆ, ਇਲੈਕਸ਼ਨ ਇੱਕ ਸਾਲ ਪਹਿਲਾਂ ਕਰਾਉਂਦੀ ਹੈ, ਉਹ 'ਚ ਜਿੱਤਦੀ ਆ ਔਰ ਉਸੇ ਵੇਲੇ ਉਹ ਮਿਲਟਰੀ ਨਾਲ ਗੱਲ ਕਰਦੀ ਹੈ, ਜਰਨੈਲ ਨਾਲ ਵੀ ਆਹ ਕੰਮ ਕਰਨਾ। ਅਪ੍ਰੈਲ ਮਹੀਨੇ, ਮਾਰਚ ਦੇ ਐਂਡ ਜਾਂ ਅਪ੍ਰੈਲ ਦੀ ਗੱਲ ਆ। ਹੁਣ ਅਪ੍ਰੈਲ ਤੋਂ ਲੈ ਕੇ ਦਸੰਬਰ ਤੱਕ, ਜਾਣੀ ਜਦੋਂ ਉਹ ਤੈਅ ਕਰਕੇ ਬੈਠੇ ਆ ਪਏ ਇਸ ਦਿਨ ਇਸ ਸਮੇਂ ਤੇ ਅਟੈਕ ਕਰਾਂਗੇ ਆਪਾਂ, ਉਸ ਵੇਲੇ ਹਾਲਾਤ ਇਦਾਂ ਦੇ ਪੈਦਾ ਕਰਦੀ ਆ ਉਹ ਪੋਲੀਟੀਕਲੀ, ਪਾਕਿਸਤਾਨ ਮਜਬੂਰ ਹੋ ਜਾਂਦਾ ਅਟੈਕ ਕਰਨ ਲਈ ਔਰ ਉਹ ਤਿਆਰੀ 'ਚ ਬੈਠੇ ਹੁੰਦੇ ਆ। ਤੇ ਦਰਬਾਰ ਸਾਹਿਬ ਲਈ ਅਸੀਂ ਕਹੀ ਜਾਂਦੇ ਆ ਵੀ ਜਿੱਥੇ ਆਪਣਾ ਬਿਠਾਇਆ 78 ਦਾ ਪੈਦਾ ਕੀਤਾ ਹੋਇਆ ਬੰਦਾ ਆਪਣੇ ਗਿਆਨੀ ਜੈਲ Singh ਦੇ ਕਬਜ਼ੇ ਦੇ ਵਿੱਚ ਆ, ਸਾਰਾ ਕੁਝ ਸਾਰਾ ਕੰਟਰੋਲ ਵਿੱਚ ਆ, ਉਹਨੂੰ ਅਸੀਂ ਕਹੀ ਜਾਂਦੇ ਵੀ ਨਹੀਂ ਨਹੀਂ ਉਹ ਤਾਂ ਜੀ ਅਚਾਨਕ ਫੌਜ ਲਾਤੀ ਉਹਨਾਂ ਨੇ। ਚਾਹੇ ਇੱਕ ਦਿਨ ਪਹਿਲਾਂ ਫੈਸਲਾ ਹੋਇਆ ਹੋਵੇ, 2 ਦਿਨ ਪਹਿਲਾਂ ਹੋਇਆ ਹੋਵੇ, ਇੱਦਾਂ ਨਹੀਂ ਹੁੰਦਾ ਵੀ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਜਾਂ ਜਰਨੈਲਾਂ ਨੂੰ ਪਤਾ ਹੀ ਨਾ ਹੋਵੇ। ਇੰਨੀ ਗੱਲ ਸੁਬੇਗ Singh ਨੂੰ ਘੱਟੋ ਘੱਟ ਪਤਾ ਹੋਣੀ ਚਾਹੀਦੀ ਸੀ, ਉਹਨੂੰ ਦੱਸਣਾ ਚਾਹੀਦਾ ਸੀ ਇਹਨਾਂ ਨੂੰ ਵੀ ਜੇ ਮਿਲਟਰੀ ਇਸ ਪੱਧਰ ਤੱਕ ਐਕਸ਼ਨ ਕਰ ਰਹੀ ਹੈ ਨਾ, ਜੇ ਇਸ ਕੈਡਰ ਦਾ ਬੰਦਾ ਸਪੀਕਰ ਵਿੱਚ ਬੋਲ ਰਿਹਾ ਹੈ ਤਾਂ ਕੰਮ ਖਤਰੇ ਵਾਲਾ। ਤੇ ਉਹਦੇ ਬਾਵਜੂਦ ਵੀ ਕਹਿਣਾ ਵੀ ਕੌਮ ਦੇ ਬਾਰੇ ਸੋਚਦਾ ਸੀ, ਨਿਆਣੇ ਨਾ ਬਣਾਓ ਸਾਨੂੰ ਭਾਈ।
ਕਿ ਹੋਰ ਵੀ ਨਾਲ ਦੇ ਪਿੰਡ ਦਾ, ਜੇ ਤੁਸੀਂ ਪਿੰਡ ਦੇ ਲੀਡਰ ਹੋ, ਨਾਲ ਦੇ ਪਿੰਡ ਦਾ ਜਾਂ ਪੂਰੇ ਜ਼ਿਲ੍ਹੇ ਦਾ ਜਾਂ ਪੂਰੀ ਸਟੇਟ ਦਾ, ਜਿੰਨਾ ਉੱਪਰ ਉੱਠੋ ਓਨਾ ਬੰਦਾ ਉੱਚਾ ਸਮਝੋ। ਬਾਕੀ ਆਪਣੇ ਲੈਵਲ ਦੇ ਉੱਤੇ ਬਿਲਕੁਲ ਸੱਚੇ ਸੁੱਚੇ ਸੀ, ਪਰ ਉਹਨਾਂ ਦਾ Circle of thinking.
ਨਹੀਂ, ਹੁਣ ਆਹ ਗੱਲਾਂ ਕਹਿਣੀਆਂ ਆਪਣੇ ਤੇ ਜਦੋਂ ਸੋਢੀ ਵਾਲਾ ਮਾਮਲਾ ਯਾਰ, ਸ਼ਿੰਦੇ ਹੁਣੀ ਕਿੱਦਾਂ ਦੇ, ਸੋਢੀ ਵਰਗੇ ਕਿੱਦਾਂ ਦੇ ਗੁੰਡੇ ਬੰਦੇ ਜਿਹੜੇ ਪਾਲੇ ਆਲੇ ਦੁਆਲੇ, ਤੁਸੀਂ ਜਿੰਨੇ ਵੀ ਬੰਦੇ ਉਸ ਵੇਲੇ ਨੇੜੇ ਰਹਿੰਦੇ ਸੀ, ਜਿਹੜੇ ਜਿਹੜੇ ਇਲਾਕੇ 'ਚ ਉਹ ਗਏ ਆ, ਉਹਨਾਂ ਦਾ ਵਿਹਾਰ ਦੇਖੋ ਤੁਸੀਂ, ਨਸ਼ਾ ਕਰਨੇ ਵਾਲਿਆਂ 'ਚ, ਲੜਾਈ ਝਗੜੇ ਵਾਲਿਆਂ 'ਚ। ਆਹ ਤਾਂ ਪਸ਼ੂ ਬਿਰਤੀ ਆ ਨਾ ਵੀ ਅਸੀਂ ਜੇ ਅਸੀਂ ਕਹਿੰਦੇ ਵੀ ਸ਼ਰਾਬ ਪੀਂਦਾ ਸੀ ਬੰਦਾ, ਲੈ ਜੀ ਹੁਣ ਤਾਂ ਅੰਮ੍ਰਿਤ ਛਕ ਲਿਆ। ਹੁਣ ਗੱਲ ਤਾਂ ਵੀ ਲਾਇਸੈਂਸ ਲੈ ਰਹੇ ਹੋ, ਬੰਦਿਆਂ ਦਾ ਪਿਛੋਕੜ ਤਾਂ ਸਾਰਿਆਂ ਦਾ ਉੱਦਾਂ ਦਾ ਹੈ ਨਾ। ਹੁਣ ਸਾਰੇ ਆਪਣੇ ਆਪ ਨੂੰ ਇੱਦਾਂ ਨਾ ਕਰੋ ਵੀ ਭਿੰਡਰਾਂ ਵਾਲੇ ਨੂੰ ਗੁਰੂ ਅਰਜਨ ਦੇਵ ਜੀ ਬਣਾ ਕੇ ਕਹੀ ਜਾਂਦੇ ਅਸੀਂ ਵੀ ਬਿਧੀ ਚੰਦ ਕੋਈ ਚੋਰ ਗਿਆ ਵੀ ਇੱਦਾਂ ਹੱਥ ਲਾਇਆ ਉੱਤੇ ਤਾਂ ਝਰਨਾਟ ਆਈ ਸਿਰ ਦੇ ਵਿੱਚ, ਐਂ ਜਿੱਦਾਂ ਪਿੰਦਰਪਾਲ ਕਰੀ ਜਾਂਦੇ ਵੀ ਸਰੀਰ 'ਚ ਝਰਨਾਟ ਛਿੜ ਗਈ ਉਹਨਾਂ ਦੇ, ਬ੍ਰਹਮ ਗਿਆਨ ਵੜ ਗਿਆ ਉਹਨਾਂ ਦੇ ਅੰਦਰ। ਵੀ ਹੁਣ ਸ਼ਿੰਦੇ ਸੋਢੀ ਹੋਣਾਂ ਦੇ ਅੰਦਰ ਵੀ ਇੱਦਾਂ ਬ੍ਰਹਮ ਗਿਆਨ ਵਾੜ ਦਿੱਤਾ। ਇੱਦਾਂ ਨਹੀਂ ਹੁੰਦਾ। ਜਿਹੜਾ ਬੰਦਾ ਜੇ ਨਾ ਕੋਈ ਚੋਰ ਕਿਸੇ ਸਾਧ ਦੀ ਗਵਾਹੀ ਦਿੰਦਾ ਆ ਤਾਂ ਤੁਹਾਨੂੰ ਸ਼ੱਕ ਪੈਣੀ ਚਾਹੀਦੀ ਹੈ। ਤਾਂ ਜੇ ਉਹਦੇ ਉਲਟ ਚੋਰ ਨੇ ਕੋਈ ਉਲਟ ਕੰਮ ਕੀਤਾ ਤੇ ਸਾਧ ਉਹਦੀ ਗਵਾਹੀ ਦਿੰਦਾ ਹੈ, ਫਿਰ ਵੀ ਸ਼ੱਕ ਪੈਣੀ ਚਾਹੀਦੀ। ਇਹ ਕੁਛ ਮਿਲੀ ਭੁਗਤ ਆ, ਕੁਛ ਨਾ ਕੁਛ ਹੋਇਆ ਹੈ। ਗੁਰੂ ਸਾਹਿਬ ਦੀਆਂ ਸਾਖੀਆਂ ਨੂੰ ਲੈ ਲੈ ਕੇ ਹਰ ਥਾਂ ਦੇ ਉੱਤੇ ਸ਼ਿੰਦੇ ਦੀ ਗੁੰਡਾਗਰਦੀ ਇਹਨਾਂ ਨੂੰ ਬਲਜੀਤ ਕੌਰ ਵਾਲੇ ਸੋਢੀ ਵਾਲੇ ਕੇਸ ਤੋਂ ਬਾਅਦ ਹੀ ਦਿਸੀ ਹੈ। ਦੂਰਅੰਦੇਸ਼ੀ ਪਹਿਲਾਂ ਨਹੀਂ ਸੀ ਇੰਨੀ। ਪਰ ਸੱਚਾਈ ਇਹ ਆ ਵੀ ਮਾਹੌਲ ਹੀ ਇਹ ਸੀ ਵੀ ਜਿਹੜਾ ਕੋਈ ਬੰਦਾ ਪੁਲਿਸ ਤੋਂ ਹਥਿਆਰ ਖੋਹ ਕੇ, ਪਿੰਡ ਦੇ ਸਰਪੰਚ ਤੋਂ ਕਿਸ ਤੋਂ ਖੋਹ ਕੇ ਕਰਕੇ ਆ ਕੇ ਉੱਥੇ ਦਾਖਲ ਹੁੰਦਾ ਸੀ, ਮਾਰ ਕੁੱਟ ਕੇ ਉਹਨੂੰ ਸਤਿਕਾਰ ਦੀ ਨਿਗਾਹ ਨਾਲ ਦੇਖਿਆ ਜਾਂਦਾ ਸੀ। ਠੀਕ ਹੈ।
ਪਰਸੈਪਸ਼ਨ ਲਿਮਟਿਡ ਸੀ।
ਪਰ ਇਹਦੇ ਚ ਬ੍ਰਿਗੇਡੀਅਰ ਸਾਹਿਬ ਇਹ ਵੀ ਸੀਗਾ,
ਇਹ ਪੜ੍ਹਾਈ ਦੀ ਕਮੀ ਸੀ, ਪੜ੍ਹਾਈ ਦੀ ਕਮੀ।
ਇਹ ਬ੍ਰਿਗੇਡੀਅਰ ਸਾਹਿਬ, ਇਹ ਚ ਸਭ ਤੋਂ ਵੱਡੀ ਅਹਿਮ ਗੱਲ ਇਹ ਸੀ ਕਿ 6 ਸਾਲ ਦਾ ਸਮਾਂ ਔਰ ਓਨੇ ਥੋੜੇ ਸਮੇਂ ਦੇ ਵਿੱਚ ਪੰਜਾਬ ਦੀ ਇਸ ਤਰ੍ਹਾਂ ਦੀ ਨਿਕੰਮੀ ਲੀਡਰਸ਼ਿਪ ਦੇ ਬਰਾਬਰ ਆਪਣੇ ਆਪ ਨੂੰ ਉਭਾਰ ਕੇ ਖੜਾ ਕਰਨਾ ਤੇ ਨੌਜਵਾਨੀ ਦੀ ਜਿਹੜੀ ਸਿੱਖ ਚੇਤਨਤਾ ਹੈ ਉਹਨੂੰ ਇੱਕ ਚੈਨਲਾਈਜ਼ ਕਰਕੇ ਆਪਣੇ ਨਾਲ ਜੋੜਨਾ, ਔਰ ਜਿਸ ਗੱਲ ਨੂੰ ਉਹ ਆਪਣੀ ਇੱਕ ਐਂਥਰੋਪੋਲੋਜਿਸਟ ਜਾਇਸ ਪੈਟੀਗਰੂ ਹੈ।
ਲੈ ਬਸ ਤੂੰ ਜਾਣੀ ਹਾਂ ਹੀ ਸਾਰੀ ਉਮਰ ਨਹੀਂ ਸੌ ਐਸੇ ਕਮੀਣੇ ਬੰਦੇ ਆ ਨਾ ਜਾਣੀ ਇੱਦਾਂ ਦੀਆਂ ਲਿਆ ਕੇ ਉਹ ਫਲਾਨੇ ਦੇ ਹਿਸਟੋਰੀਅਨ ਨੇ ਆਹ ਗੱਲ ਕਹੀ, ਉਹਨੇ ਸਿੱਧੀ ਸਿੰਪਲ ਗੱਲ ਆ ਵੀ 6 ਸਾਲਾਂ ਯਾਰ ਅੰਨੇ ਆ ਦੀਦਾ ਨਹੀਂ ਸਾਨੂੰ ਕਿੱਦਾਂ ਖੜਿਆ।
ਜਿਹੜੀ ਉਹਨਾਂ ਦੀ ਆਪਣੀ ਖਾਨਾ ਜੰਗੀ ਸੀ ਸੋਚ ਦੇ ਪੱਖੋਂ, ਦਿਮਾਗ ਵੈਸੇ ਜਿਹੜੀ ਤੁਸੀਂ ਤਲਵੰਡੀ ਦੀ ਗੱਲ, ਲੌਂਗੋਵਾਲ ਦੀ ਗੱਲ, ਟੌਹੜੇ ਦੀ ਗੱਲ, ਬਾਦਲਾਂ ਦੀ ਗੱਲ, ਉਹਨਾਂ ਦੇ ਬਰਾਬਰ ਕਿੱਥੇ ਬੰਦਾ? ਹਾਂ ਠੀਕ ਹੈ, ਉਸ ਵੇਲੇ ਮਾਹੌਲ ਗੁੰਡਾਗਰਦੀ ਦਾ ਹੋ ਗਿਆ, ਸਰਕਾਰ ਨੇ ਖੁੱਲ੍ਹ ਦਿੱਤੀ ਹੈ, ਸ਼ਹਿ ਦਿੱਤੀ ਹੈ ਉਹਨੂੰ, ਕਿਉਂਕਿ ਉਹਨੂੰ ਬਿਠਾਲਿਆ ਹੀ ਅਕਾਲੀਆਂ ਨੂੰ ਖਤਮ ਕਰਨ ਲਈ ਸੀਗਾ। ਤੇ ਤੁਸੀਂ ਇਹ ਕਹਿੰਦੇ ਆ ਵੀ ਉਹ ਆਪਣੀ ਆਪਣੀ ਲਿਆਕਤ ਦੇ ਨਾਲ ਉਹਨਾਂ ਦੇ ਬਰਾਬਰ ਖੜਾ ਹੋ ਗਿਆ ਤੇ ਨੌਜਵਾਨੀ ਨੂੰ ਅਖੇ ਇੰਸਪਾਇਰ ਕੀਤਾ। ਅੰਮ੍ਰਿਤਪਾਲ ਨੇ ਨੌਜਵਾਨੀ ਨੂੰ ਇੰਸਪਾਇਰ ਕੀਤਾ। ਫਿਰ ਜਿਸ ਤਰੀਕੇ ਨਾਲ ਥਾਣੇ ਦੇ ਉੱਤੇ ਕੁਰਸੀਆਂ ਭੰਨਣ ਦੀ, ਕਿਸੇ ਜਾ ਕੇ ਸ਼ਰਾਬ ਵਾਲੀ ਫੈਕਟਰੀ ਬੰਦ, ਜਿਹੜੀਆਂ ਘਟਨਾਵਾਂ ਹੋਈਆਂ, ਇੱਥੋਂ ਇਹ ਕਹਾਂਗੇ ਇੰਸਪਾਇਰ ਕੀਤਾ, ਜਾਂ ਇਹ ਸਮਝਦੇ ਹਾਂ ਅਸੀਂ ਭਈ ਨੌਕਰੀਆਂ ਨਾ ਹੋਣ ਕਰਕੇ, ਬੇਰੁਜ਼ਗਾਰੀ ਕਰਕੇ, ਨਸ਼ਿਆਂ 'ਚ ਪਏ ਹੋਣ ਕਰਕੇ, ਨਿਕੰਮੇ ਹੋਣ ਕਰਕੇ, ਵਿਹਲੜ ਹੋਣ ਕਰਕੇ ਕੰਮ ਕਰਦੇ ਕਿੰਨੇ ਕਿੰਨੇ ਉਹ ਬੰਦੇ ਆ ਜਿਹੜੇ ਆਈਲਟਸ ਕਰਕੇ ਹਾਂ ਅਮਰੀਕਾ ਜਾਣ ਨੂੰ ਏਜੰਟਾਂ ਨੂੰ 20-20 30-30 ਲੱਖ ਦੇ ਕੇ ਬੈਠੇ ਹੋਣ ਬੰਦੇ, ਕਿਸੇ ਤਰ੍ਹਾਂ ਉੱਥੇ ਪਹੁੰਚ ਕੇ ਰਿਫਿਊਜੀ ਕੇਸ ਲਾਉਣਾ ਹੋਵੇ, ਉਹ ਬੰਦੇ ਗਏ ਹੋਣਗੇ ਅੰਮ੍ਰਿਤਪਾਲ ਦੇ ਨਾਲ ਤੇ ਸਮਝ ਪੈਂਦੀ ਹੈ। ਹੁਣ ਆਈਲਟਸ ਕਰਕੇ ਵੀ ਜਿਹੜੇ ਬੰਦੇ ਕਿਸੇ ਤਰ੍ਹਾਂ 2 ਨੰਬਰ ਤੇ ਸਰਟੀਫਿਕੇਟ ਬਣਾ ਕੇ ਬਾਹਰ ਜਾ ਕੇ ਰਿਫਿਊਜੀ ਕੇਸ ਠੋਕਣਾ ਜਾ ਕੇ, ਵੀ ਇੱਕ ਵਾਰੀ ਇੱਥੋਂ ਨਿਕਲੋ, ਇੱਥੇ ਜਾ ਕੇ ਕੋਈ ਨਹੀਂ ਪੜ੍ਹਾਈ ਹੁੰਦੀ ਹੋਣੀ ਤੇ ਰਿਫਿਊਜੀ ਲਾਵਾਂਗੇ, ਉਹ ਗਏ ਹੁਣ ਉਹਦੇ ਦੁਆਲੇ ਟੱਬਰ ਉਹਦਾ ਗਿਆ ਹੋਵੇ, ਇੱਕ ਬੰਦੇ ਨੇ ਜਾ ਕੇ ਰਿਫਿਊਜੀ ਕੇਸ ਲਾਤਾ, ਬਾਪੂ ਆ, ਚਾਚਾ ਆਇਆ, ਮਾਤਾ ਆਇਆ, ਉੱਥੇ ਗਈ ਪੁਲਿਸ ਡੰਡਾ ਮਾਰਦੇ, ਉਹਦੀਆਂ ਫੋਟੋ ਲਾਈਆਂ ਪਿਆ, ਦੇਖੋ ਜੀ ਮੇਰੇ ਟੱਬਰ ਨੂੰ ਕੁੱਟਣ ਲੱਗੇ ਹੋ, ਮੈਂ ਗਿਆ ਪੰਜਾਬ ਮੈਂ ਤਾਂ ਮਾਰ ਦੇਣਾ ਪੁਲਿਸ ਨੇ। ਉਹ ਬੰਦੇ ਹੋਏ ਹੋਣਗੇ, ਉੱਦਾਂ ਨਹੀਂ ਕੋਈ।
ਲੈਣ ਦੀ ਉਹ ਗੱਲ ਕਰਦੀ ਹੈ ਕਿ ਲਹਿਰ ਚੱਲ ਰਹੀ ਹੋਵੇ ਤੇ ਲੀਡਰ ਬਣਨਾ ਬੜਾ ਸੌਖਾ ਹੁੰਦਾ। ਜਿਸ ਤਰ੍ਹਾਂ ਅੱਜ ਚਾਰ ਬੰਦੇ ਇਕੱਠੇ ਹੋਣ ਤੇ ਇੱਕ ਜਣਾ ਫੋਨ ਫੜ ਕੇ ਲਾਈਵ ਹੋ ਜਾਂਦਾ ਹੈ, ਉਹ ਬਣਨਾ ਬੜਾ ਸੌਖਾ ਹੁੰਦਾ, ਪਰ ਅਚੇਤ ਕੌਮ ਦੇ ਵਿੱਚ ਆਜ਼ਾਦੀ ਦੀ ਚੇਤਨਤਾ ਪੈਦਾ ਕਰਨਾ ਤੇ
ਹਾਂਜੀ,
ਤੇ ਹੁਣ ਆਹ ਗੱਲ ਉਦੋਕੇ ਨੇ ਇੱਥੇ ਕਹੀ ਆ, ਇਹਨੂੰ ਪੁੱਛੋ ਵੀ ਇਹੀ ਸਟੇਟਮੈਂਟ ਹੁਣ ਤੂੰ ਅੰਮ੍ਰਿਤਪਾਲ ਦੀ ਵਾਰੀ ਕਿਉਂ ਨਹੀਂ ਦਿੰਦਾ?
ਉਹਦੀ ਅਗਵਾਈ
ਜੇ ਭਿੰਡਰਾਂ ਵਾਲੇ ਨੂੰ ਇਹਦਾ ਕ੍ਰੈਡਿਟ ਦੇਣਾ ਆ ਵੀ ਉਹਨੇ ਇੱਕ ਲਹਿਰ ਨਵੀਂ ਖੜੀ ਕੀਤੀ ਆ, ਚਲਦੀ ਦੇ ਵਿੱਚ ਨਹੀਂ ਆਇਆ। ਜੇ ਉਹਨੂੰ ਕ੍ਰੈਡਿਟ ਦੇਣਾ ਤਾਂ ਅੰਮ੍ਰਿਤਪਾਲ ਨੂੰ ਦੋਸ਼ੀ ਵੀ ਠਹਿਰਾਉਣਾ ਪੈਣਾ ਵੀ ਆ ਕੇ ਬਸ ਲਾ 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 ਕਰਕੇ ਖੜੇ ਹੋ ਗਏ ਆ। ਠੀਕ ਆ,
ਨਹੀਂ, ਇਹ ਕੰਮ ਕੋਈ ਇੰਨਾ ਸੌਖਾ ਨਹੀਂ ਹੁੰਦਾ ਜਿਹੜਾ ਸੰਤ ਜਰਨੈਲ Singh ਨੇ ਇਸ ਸਦੀ ਦੇ ਵਿੱਚ ਕੀਤਾ।
ਬਿਲਕੁਲ ਜੀ।
ਇੱਕ ਫੈਕਟਰ ਸੀ, ਇੱਕ ਫੈਕਟਰ ਜਿਹੜਾ ਉਹਨਾਂ ਦੇ ਹੱਕ ਵਿੱਚ ਜਾਂਦਾ ਹੈ ਕਿ ਸਾਡੀ ਕੌਮ ਬੜੀ ਜਲਦੀ, ਕੌਮ ਨੂੰ ਭੜਕਾਉਣਾ, ਖਾਸ ਤੌਰ ਤੇ ਜਿਹੜਾ ਜਵਾਨ ਤਬਕੇ ਨੂੰ ਭੜਕਾਉਣਾ ਬਹੁਤ ਸੌਖਾ ਹੈ।
ਆਹ ਸੁਣਿਓ,
ਅਸੀਂ ਐਵੇਂ ਭੂਤਰ ਜਾਂਦੇ ਹਾਂ ਜਦੋਂ ਕਹਿੰਦੇ ਆ ਕਿ ਚਲੋ।
ਆਹ ਲੈ ਲਓ, ਆਹ ਲੈ ਲਓ ਸ਼ਾਂਦਾ, ਤੁਹਾਨੂੰ ਸਾਰੀਆਂ ਗੱਲਾਂ ਦੇ ਜਵਾਬ ਅੰਮ੍ਰਿਤਪਾਲ ਵਾਲੀ, ਦੀਪ ਸਿੱਧੂ ਵਾਲੀ, ਠੀਕ ਆ, ਲੱਖੇ ਸਿਧਾਣੇ ਵਾਲੀ, ਕਿਸਾਨ ਮੋਰਚੇ ਵਾਲੀ, ਆ ਭਿੰਡਰਾਂ ਵਾਲੇ ਵਾਲੀ ਸਾਰੀਆਂ ਗੱਲਾਂ ਦਾ ਜਵਾਬ ਇਸ ਸਟੇਟਮੈਂਟ ਦੇ ਵਿੱਚ ਆ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ ਨਾ, ਠੀਕ ਹੈ, ਹਰ ਵੇਲੇ ਤਿਆਰ ਬੈਠੀ। ਇਹ ਗੱਲ ਮਾਸਟਰ ਤਾਰਾ Singh ਵੀ ਕਬੂਲ ਕੇ ਬੈਠਾ ਸੀ। ਇਹਨਾਂ ਨੂੰ ਕੰਟਰੋਲ ਕਰਨ ਲਈ ਕੋਈ ਨਾ ਕੋਈ ਨਾਅਰੇ, ਮੁਜ਼ਾਹਰੇ, ਧਰਨੇ, ਮਾਰ ਕੁੱਟਣ ਲਈ ਇੱਦਾਂ ਉਤਸ਼ਾਹਿਤ ਹੀ ਤਾਂ ਹੁੰਦੇ ਆ, ਪੜ੍ਹਾਈ ਦੇ ਲਈ, ਜ਼ਿੰਮੇਵਾਰੀਆਂ ਲਈ ਤਿਆਰ ਨਹੀਂ ਹੁੰਦੇ। ਯੋਧਾਪਣ ਤਾਂ ਇਹਨਾਂ ਦਾ ਉਸ ਵੇਲੇ ਨਿਕਲਦਾ ਜਦੋਂ ਗਿੱਲ ਦੇ ਮੂਹਰੇ ਦੇਖਿਆ ਕਿੱਦਾਂ ਦਿਹਾੜੀ ਦਾ ਰੰਗ ਬਹਿ ਜਾਂਦੇ ਸੀ ਜਾ ਕੇ। ਜਿਹੜਾ ਯੋਧਾਪਣ ਆ ਨਾ, ਉਹ ਤੁਹਾਡੇ ਇੱਥੋਂ ਖੋਪਰ ਚੋਂ ਨਿਕਲਣਾ, ਤੁਹਾਡੇ ਢਿੱਡ ਦੇ ਨਾਅਰਿਆਂ ਵਿੱਚੋਂ ਨਹੀਂ ਨਿਕਲਣਾ, ਸਵਾਰਥ ਵਿੱਚੋਂ ਨਹੀਂ ਨਿਕਲਣਾ। ਯੋਧੇ ਦਾ ਅਰਥ ਇਹ ਨਹੀਂ ਹੁੰਦਾ ਲੜਨ ਲਈ ਤਿਆਰ ਹੋਵੇ, ਯੋਧੇ ਦਾ ਅਰਥ ਹੁੰਦਾ ਜਿਹੜਾ ਕਮਿਟਡ ਹੋਵੇ, ਦ੍ਰਿੜ ਹੋਵੇ, ਜਿਹਦੇ ਕੋਲ ਕੋਈ ਸੋਚ ਹੋਵੇ, ਇੱਕ ਵਿਚਾਰਧਾਰਾ ਨੂੰ ਲੈ ਕੇ ਖੜਾ ਹੋਵੇ, ਜਿਹਨੂੰ ਲੱਗਦਾ ਹੋਵੇ ਕਿ ਤਬਾਹ ਹੋ ਜਾਊਂ ਮੈਂ, ਪਰ ਆਹ ਗੱਲ ਇੱਥੇ ਰਹਿਣੀ। ਆਪਣੀ ਕੋ ਵਿੱਚ ਲਾ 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 ਕਰਕੇ ਪੈਸੇ ਆਏ ਤਾਂ ਚੱਕੋ ਪਰਵਾਨੇ ਹੁਣ ਯੋਧੇ ਕਹੋਗੇ ਤੁਸੀਂ, ਅਕਾਲੀ ਹੁਣੀ ਆਹੀ ਯੋਧੇ ਆ ਨਾ ਸਾਡੇ। ਬਸ ਪਿੱਛੇ ਨੂੰ ਜਾ ਕੇ ਦੇਖੋਗੇ ਤੁਸੀਂ ਇੱਦਾਂ ਦੇ ਲੱਭਣੇ ਆ ਤੁਹਾਨੂੰ, ਹੈ ਨਾ। ਬਲਟੋਹੇ ਹੁਣੀ ਹੁਣ ਨਹੀਂ ਇੱਦਾਂ ਦੇ ਬਣ ਗਏ, ਉਦੋਂ ਵੀ ਇਹੀ ਬਿਰਤੀ ਲੈ ਕੇ ਜਾ ਕੇ ਬੈਠੇ ਸੀ ਉਹ।
ਰਾਈਫਲਾਂ ਲੈ ਲਓ ਤੁਸੀਂ, ਮੋਟਰਸਾਈਕਲ ਲੈ ਲਓ, ਇਹ ਕਰ ਲਓ, ਉਹ ਕਰ ਲਓ। ਤੇ ਮੁੰਡੇ, ਜਵਾਨ ਮੁੰਡੇ 15-16 ਸਾਲ ਦੇ, ਉਹ ਕਹਿੰਦੇ ਆਹ ਤੇ ਬੜੀ ਚੰਗੀ ਗੱਲ ਹੈ, ਮੌਜ ਹੈ। ਉਹ ਤੇ ਅੱਗੇ ਇਹੋ ਚਾਹੁੰਦੇ ਨੇ, ਚਲੋ ਕਿੱਲਾ ਵੇਚ ਕੇ ਮੋਟਰਸਾਈਕਲ ਲੈ ਲਓ, ਬੰਦੂਕ ਲੈ ਲਓ, ਕੁਛ ਲੈ ਲਓ।
ਹੂੰ
ਇਹ ਭੜਕਾਉਣਾ ਜਿਹੜਾ ਬਹੁਤ ਸੌਖਾ ਹੈ। ਤਾਂ ਹੀ ਜਿਹੜੀ ਕੌਮ ਜਲਦੀ ਭੜਕ ਜਾਂਦੀ ਹੈ, ਉਹ ਕਿਸੇ ਦੇ ਪਿੱਛੇ ਵੀ ਲੱਗ ਸਕਦੀ।
ਬਿਲਕੁਲ ਜੀ, ਇਹਦੇ ਵੀ ਆਪਣਾ ਟਾਈਮ ਹੋ ਚੱਲਾ।
ਜਿੰਨੇ ਉਹਨਾਂ ਦੇ ਅੱਤਵਾਦੀ, ਜਿਹੜੇ ਉਹਨਾਂ ਦੇ ਸਾਥੀ ਸੀ, ਸਾਰੇ ਸਿਆਣੇ ਨਹੀਂ ਸੀ,
ਹਾਂਜੀ
ਹੂੰ
ਬੜੇ ਮੂਰਖ ਵੀ ਸੀ ਉਹਨਾਂ ਦੇ ਵਿੱਚ, ਕੋਈ 1 2 4।
ਬਿਲਕੁਲ, ਅੰਕਲ ਆਪਣਾ ਟਾਈਮ ਹੋ ਚੱਲਾ, ਮੈਂ ਸਮ ਅਪ ਕਰਦਾ ਗੱਲ
ਆ ਸਮ ਅਪ ਦੇ ਵਿੱਚ ਹੁਣ ਸੁਪਰ ਜਵਲੀ ਗੋਲਡੀ ਦਾ, ਜਾਣੀ ਇਹਨੂੰ ਪੂਰਾ ਐਨ ਜਿੱਦਾਂ ਪਲਾਟੀਨਮ ਜੁਬਲੀ ਨਹੀਂ ਹੁੰਦੀ ਇੱਦਾਂ ਸਿਰੇ ਦੀ, ਦੇਖੋ ਸਿਰੇ ਦਾ ਦੋਗਲਾਪਣ ਹੁਣ ਸਮ ਅਪ ਦੇ ਵਿੱਚ ਦੇਣ ਲੱਗਾ। ਇਹ ਜਦੋਂ ਅਸੀਂ ਨਾ ਜਦੋਂ ਰੇਡੀਓ ਸ਼ੁਰੂ ਕੀਤਾ ਤੇ ਕਾਮਰੇਡ ਲਾਣਾ ਜਿਹੜਾ ਇੱਥੇ ਸਾਡਾ New Zealand ਵਾਲਾ ਵੀ ਭਗਤ Singh ਮੈਮੋਰੀਅਲ ਟਰਸਟ ਵਾਲੇ ਰੇਡੀਓ ਸਿਪਾਹੀ ਸੀਗਾ ਕੈਨੇਡਾ ਅਮਰੀਕਾ ਤੋਂ, ਸਾਰੇ ਕਹਿੰਦੇ ਸੀ ਵੀ ਨਹੀਂ ਰੇਡੀਓ ਪ੍ਰੋਗਰਾਮ ਇੱਦਾਂ ਹੋਸਟ ਨੂੰ ਇੱਦਾਂ ਨਹੀਂ ਕਰਨੀ ਚਾਹੀਦੀ, ਕਿੱਦਾਂ ਕਰਨੀ ਚਾਹੀਦੀ ਆ?
ਵੀ ਜਿਹੜੀ
ਆਹ ਦੇਖਿਓ, ਇਹਨੂੰ ਕਹਿੰਦੇ ਹੋਸਟ।
ਜਿਹੜੀ ਗੱਲ ਹੈ ਨਾ, ਜਿਹਨੂੰ ਇੱਕ ਪੱਖ ਤੋਂ ਜਦੋਂ ਦੇਖਿਆ ਜਾਵੇ ਤਾਂ ਨੈਗੇਟਿਵ ਲੱਗਦੀ ਹੈ ਕਿ ਬਹੁਤ ਸਾਰੀ ਸਾਡੀ ਕੌਮ ਦੇ ਵਿੱਚ ਇਹ ਪ੍ਰੋਬਲਮ ਹੈ ਵੀ ਅਸੀਂ ਫਟਾਫਟ ਭੜਕ ਜਾਂਦੇ ਆ, ਖੜੇ ਹੋ ਜਾਂਦੇ ਆ, ਜੋਸ਼ ਬਹੁਤ ਆ।
ਹੂੰ
ਪਰ ਜੇ ਇਹਨੂੰ ਪੋਜ਼ਿਟਿਵ ਪੁਆਇੰਟ ਤੋਂ ਦੇਖਿਆ ਜਾਵੇ, ਇਹੀ ਸ਼ਾਇਦ ਸਾਡੀ ਖਾਸੀਅਤ ਹੈ ਵੀ ਸਾਰਾਗੜ੍ਹੀ ਵਿੱਚ ਸਾਡਾ ਨਾਂ ਲਿਆ ਜਾਂਦਾ, ਵਰਲਡ ਵਾਰ ਵਿੱਚ ਸਿੱਖਾਂ ਦਾ ਨਾਂ ਲਿਆ
ਦੁਰ ਦੁਰ ਫਿੱਟੇ ਮੂੰਹ ਤੁਹਾਡਾ। ਜਾਣੀ ਵਰਲਡ ਵਾਰ ਦੇ ਵਿੱਚ ਤੁਸੀਂ ਜਿਨ੍ਹਾਂ ਦੇ ਬਾਰੇ ਰੌਲਾ ਪਾਉਂਦੇ ਨਾ ਵੀ ਇੱਦਾਂ ਅੰਗਰੇਜ਼ਾਂ ਨੇ ਆਹ ਕੀਤਾ ਸਾਡੇ ਨਾਲ ਆਹ ਕੀਤਾ, ਉਹਨਾਂ ਦੀ ਲਈ ਲੜਨਾ, ਉਹਨਾਂ ਦੇ ਨੌਕਰ ਬਣ ਕੇ ਲੜਨਾ, ਸਾਰਾਗੜ੍ਹੀ 'ਚ ਉਹਨਾਂ ਦੇ ਨੌਕਰ ਬਣ ਕੇ ਲੜਨਾ।